ਇਹ ਹੁਣ ਮੈਂ ਕਿ ਕਾਫੀ ਉੱਡਿਆ ਤੇ ਅੱਛਾ ਜੀ, ਬਾਕੀ ਇਹ ਵੀ ਤੁਹਾਡਾ ਸੀਜ਼ਨ 'ਚ ਜਾ ਕੇ ਹੋ ਜਾਊਗਾ।
ਹਾਂਜੀ ਹਾਂਜੀ, ਸੀਜ਼ਨ ਆਊਗਾ, ਲੱਗ ਜਾਣਾ ਪਤਾ।
ਹਾਂਜੀ ਹਾਂਜੀ, ਠੀਕ ਠੀਕ।
ਪਿਛਲੇ ਸੀਜ਼ਨ ਤੋਂ ਉਸਤਾਦ ਜੀ ਮਨਾ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਢੀਂਗਰਾ ਕਲੋਨੀ ਤੇ ਆਪਣੇ ਆਕਾਸ਼ ਵੀਰ ਜੀ ਇਹਨਾਂ ਦੀ ਛੱਤ ਤੇ ਆਏ ਹਾਂ। ਜਿਹੜੇ ਇਹਨਾਂ ਦੇ ਕਬੂਤਰ ਇਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਵਾਂਗੇ। ਕੁਝ ਇਹਨਾਂ ਦੇ ਕਬੂਤਰ ਜਿਹੜੇ ਆ ਇਸ ਟਾਈਮ ਉੱਡਦੇ ਪਏ ਆ, ਕਿਉਂਕਿ ਇਹਨਾਂ ਜਿਹੜੇ ਉਡਾ ਉਡਾ ਕੇ ਤੇ ਵੀਰ ਜਿਹੜੇ ਆਪਣੇ ਕੱਟ ਲੈਂਦੇ ਕਬੂਤਰਾਂ ਨੂੰ। ਲਓ ਜੀ, ਇਹਨਾਂ ਦੇ ਇਲਾਕਾ ਜਿਹੜਾ ਠੀਕ ਹੈ ਜੀ, ਬਾਹਰ ਵਾਰ ਜੀ ਇਹਨਾਂ ਦਾ ਮਤਲਬ ਕਿ ਘਰ ਪੈ ਜਾਂਦਾ ਵਾ, ਪਿੰਡ ਆ ਉਹ ਦੂਰ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਇਹਨਾਂ ਜਿਹੜੀ ਛੱਤ ਬਣਾਈ ਆ ਤੇ ਅੰਦਰ ਜਿਹੜੇ ਆ ਬਾਕੀ ਆ, ਠੀਕ ਹੈ ਜੀ।
ਵੇਟ ਕਰੋ ਨਾ, ਸਮਝਿਆ ਕਰੋ, ਨਹੀਂ ਤਾਂ ਫਿਰ ਹੋਰ ਵੀ ਕੋਈ ਟਾਈਮ ਸਾਰ ਲਓ।
ਹੁਣ ਤੁਹਾਨੂੰ ਆਪਾਂ ਕਬੂਤਰਾਂ ਲੈ ਕੇ ਚੱਲਦੇ ਆ ਤੇ ਤੁਹਾਨੂੰ ਆਪਾਂ ਕਬੂਤਰਾਂ ਦਾ ਜਿਹੜਾ ਸ਼ੌਂਕ ਕਰਾਉਂਦੇ ਆ ਜੀ। ਥੱਲੇ ਕਰ। ਲਓ ਜੀ ਦੋਸਤੋ, ਆਪਣੇ ਨਾਲ ਹੈ ਆਕਾਸ਼ ਵੀਰ ਜੀ ਪਿੰਡ ਢੀਂਗਰਾ ਕਲੋਨੀ ਤੋਂ, ਠੀਕ ਹੈ ਜੀ। ਤੇ ਆਪਣੇ ਬਹੁਤ ਜ਼ਿਆਦਾ ਪਿਆਰ ਇਹਨਾਂ ਦੇ ਨਾਲ। ਸੋ ਆਪਾਂ ਅੱਜ ਇਹਨਾਂ ਨੇ ਮਤਲਬ ਕਿ ਛੁੱਟੀ ਸੀ ਜੀ, ਅੱਜ ਐਤਵਾਰ ਦਾ ਦਿਨ ਆ, ਤੇ ਮੈਂ ਚਲੋ ਵੀਰ ਜੀ ਨਾਲ ਫੋਨ ਕੀਤਾ ਵਾ, ਇਹਨਾਂ ਕੋਲ ਟਾਈਮ ਲਿਆ ਤੇ ਆਪਾਂ ਜਿਹੜਾ ਅੱਜ ਆਏ ਆ ਤੇ ਇਹਨਾਂ ਦੇ ਤੁਹਾਨੂੰ ਕਬੂਤਰ ਆ ਜੀ ਆਪਣੇ ਹੱਥ 'ਚ ਟੈਡੀ ਕਬੂਤਰ ਆ ਤੇ ਇਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਤੇ ਵੀਰ ਦੇ ਹੱਥ 'ਚ ਘਰ ਦੀ ਪੱਠੀ ਆ ਤੇ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆਇਆ ਜੀ। ਤੇ ਹੁਣ ਜਿਹੜਾ ਵਾ ਬਾਕੀ ਜੇਠ 'ਚ ਜਾ ਕੇ ਪਤਾ ਲੱਗੂਗਾ। ਇਹ ਕਬੂਤਰ ਇਹਨਾਂ ਲਿਆਂਦੇ ਹੀ ਆ ਤੇ ਇਹਨਾਂ ਜਿਹੜੀ ਪਰ ਪਟਾਈ ਦਿੱਤੀ ਸੀ ਤੇ ਉਡਾ ਉਡੂ ਕੇ ਵੀਰ ਨੇ ਜਿਹੜੇ ਕੱਟੇ ਆ। ਲਓ ਜੀ, ਸਭ ਤੋਂ ਪਹਿਲਾਂ ਟੈਡੀ ਕਬੂਤਰ ਵੇਖੋ ਜੀ, ਕਿਉਂ ਕਰਿਓ ਜੀ, ਠੀਕ ਹੈ ਜੀ। ਲਓ ਜੀ, ਬਹੁਤ ਹੀ ਨਿਆਬ ਜਿਹੜੀ ਹੈ ਚੀਜ਼ ਹੈ ਇਹ ਉੱਡਣ ਵਾਲੀ, ਠੀਕ ਹੈ।
ਇਹ ਫਰਕ ਵੇਖੋ ਤੁਸੀਂ।
ਇਸ ਤੋਂ ਬਾਅਦ ਪਰ ਦਾ ਸ਼ੌਂਕ ਵੇਖੋ, ਪਰ ਦੇ ਵਿੱਚ ਆ ਜਿਹੜੇ ਵੇਖੋ ਜੀ ਵਲੇਵੇਂ ਜਿਹੜੇ ਕਿ ਆਪਾਂ ਮੈਨੂੰ ਖਾਸ ਕਰਕੇ ਮੈਨੂੰ ਆਹ ਜਿਹੜਾ ਪਰ ਆ ਨਾ, ਇਹ ਬਹੁਤ ਜ਼ਿਆਦਾ ਪਸੰਦ ਆ, ਠੀਕ ਹੈ ਜੀ। ਤਕਰੀਬਨ ਮਤਲਬ ਕਿ ਤਕਰੀਬਨ ਮੈਨੂੰ ਵੀ ਹੋ ਗਏ ਆ ਜਦੋਂ ਦਾ ਮੈਂ ਸ਼ੌਂਕ ਕਰਦਾ ਛੋਟੇ ਹੁੰਦਿਆਂ ਤੋਂ, ਆਹ ਜਿਹੜਾ ਪਰ ਆ ਨਾ ਇਹ ਜਿਹੜਾ ਬਹੁਤ ਜ਼ਿਆਦਾ ਉੱਡਦਾ ਵੇਖਿਆ, ਵਧੀਆ ਉੱਡਿਆ ਵਾ। ਲਓ ਜੀ, ਬੰਦ ਟੇਲ ਦਾ।
ਉੱਡਦਾ ਰਿਹਾ ਆਪਣੇ ਕੋਲ ਕਬੂਤਰ ਉਸਤਾਦ ਜੀ।
ਹਾਂਜੀ ਹਾਂਜੀ, ਮੈਂ ਇਹੀ ਕਹਿੰਦਾ ਪਿਆ ਵੀ ਅੱਗੇ ਵੀ ਨਾ ਕਾਫੀ ਜ਼ਿਆਦਾ ਇਹਦੇ ਨਾਲ ਦੇ ਜਿਹੜੇ ਕਬੂਤਰ ਆ ਨਾ, ਤੇ ਹਾਂਜੀ, ਤੇ ਵੀਰ ਦਾ ਵਧੀਆ ਉੱਡਦਾ ਰਿਹਾ ਕਬੂਤਰ ਆ ਜੀ।
ਰਿਜ਼ਲਟ ਹੈਗਾ ਉਸਤਾਦ ਜੀ ਆਪਣਾ ਇਹਨਾਂ ਦਾ। ਹੈਲੋ,
ਬਾਕੀ ਜਿਹੜਾ ਵਾ ਇਹ ਤੁਹਾਨੂੰ ਜੇਠ ਦੇ ਵਿੱਚ ਆ ਜਿਹੜਾ ਇੱਦਾਂ ਵੀਰ ਕਹਿੰਦਾ ਆਪਾਂ ਕੈਮਰੇ ਅਗਾੜੀ ਜਿਹੜਾ ਘੱਟ ਬੋਲੀਦਾ ਵਾ, ਤੇ ਕਿਉਂਕਿ ਕਰਕੇ ਵਿਖਾਈਦਾ ਵਾ ਫੇਰ ਹੀ ਪਤਾ ਲੱਗਦਾ।
ਉਹ ਮਹੀਨੇ ਅਗਲੇ ਮਾਸੀ ਨੇ। ਹਾਂਜੀ।
ਤੇ ਆਓ ਜੀ, ਬੈਠੋ ਜੀ, ਵੀਰ ਦਾ ਫੋਨ ਆ ਗਿਆ ਸੀ ਜੇ।
ਲੋ ਉਸਤਾਦ ਜੀ, ਆਹ ਆਪਣੀ ਘਰ ਦੀ ਪੱਠੀ ਜਿਹੜੀ, ਇਹਦੇ ਨਾਲ ਆਪਾਂ ਜੋੜੇ ਲਾਈ ਉਸਤਾਦ ਜੀ, ਇਹ ਵੀ ਆਪਣਾ ਬੱਚਾ ਉੱਡਦਾ ਰਿਹਾ ਵਾ।
ਤੇ ਅੱਛਾ ਜੀ, ਇਹ ਘਰ ਦੀ ਪੱਠੀ ਹੈ ਜੀ ਇਹਨਾਂ ਦੀ।
ਹਾਂਜੀ ਹਾਂਜੀ, ਆ ਕਰਾਓ ਸ਼ੌਂਕ ਉਸਤਾਦ ਜੀ ਤੁਸੀਂ।
ਲਓ ਜੀ, ਲਓ ਜੀ, ਆ ਇਹਨਾਂ ਦੇ।
ਆ ਵੀ ਆਪਣੇ ਕਬੂਤਰ ਉੱਡ ਕੇ ਬੈਠਾ ਜੀ।
ਅੱਛਾ ਜੀ, ਠੀਕ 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 ਹੈ।
ਹਾਂਜੀ, ਬਾਕੀ ਸੀਜ਼ਨ ਆਏਗਾ, ਪਤਾ ਲੱਗ ਜਾਏਗਾ ਉਸਤਾਦ ਜੀ।
ਬਾਕੀ ਹਾਂਜੀ ਹਾਂਜੀ, ਚਲੋ ਜੀ। ਲਓ ਜੀ, ਆਹ ਘਰ ਦੀ ਪੱਠੀ ਇਹਨਾਂ ਦੀ, ਧੁੱਪ 'ਚ ਕਰੋ, ਧੁੱਪ 'ਚ।
ਇਹ ਇਹਨਾਂ ਨੇ ਇਹਦੇ ਨਾਲ ਹੀ ਜੋੜੇ ਲਾਈ ਆ। ਇਹ ਵੀ ਉੱਡੀ ਆ, ਉਡਾ ਕੇ ਜਿਹੜਾ ਹੁਣ ਆ ਇਹਨਾਂ ਨੇ ਕੱਟੇ ਆ ਕਬੂਤਰ, ਰੋਕ ਲਿਆ।
ਰੋਕੇ ਹੋਏ ਕਬੂਤਰ ਉਸਤਾਦ ਜੀ,
ਜੇਠ ਜੇ ਹੁਣ ਪਰ ਪਟਾਈ ਦੇਣਗੇ ਤੇ ਫਿਰ ਵੀਰ ਜੀ ਨਹੀਂ ਕਹਿੰਦੇ ਆ ਵੀ ਫਿਰ ਪਤਾ ਲੱਗ ਜਾਏਗਾ ਵੀ ਹਾਂ ਵੀ ਕਿੰਨਾ, ਕਿਉਂਕਿ ਹੁਣ ਤੇ ਆਪਣੇ ਕੋਲ ਜਿਹੜੇ ਆ ਪੱਠੀ ਆ ਪਹਿਲਾਂ ਉੱਡੀ ਆ, ਵਧੀਆ ਉੱਡੀ ਘਰ ਦੀ ਪੱਠੀ।
ਰੰਗ ਵੀ ਲੱਗੇ ਉਸਤਾਦ ਜੀ ਉੱਡੀ ਦੇ।
ਤੇ ਲਓ ਜੀ ਪੰਜਿਆਂ ਦਾ ਸ਼ੌਂਕ ਕਰੋ। ਆਹ ਤੇ ਜੋੜਾ ਜੀ ਫੁੱਲ।
ਆਹ ਜੋੜਾ ਬਣਾਇਆ ਆਪਾਂ, ਆਹ ਜੋੜਾ ਬਣਾਇਆ ਉਸਤਾਦ ਜੀ। ਤੇ ਚਲੋ ਹੁਣ ਤੁਹਾਨੂੰ ਗਾੜੀ ਦੂਜਾ
ਲਓ ਜੀ ਆਹ ਵੀਰ ਨੇ ਜੋੜਾ ਬਣਾਇਆ, ਠੀਕ ਹੈ ਜੀ। ਆਹ ਟੈਡੀ ਕਬੂਤਰ ਦੇ ਨਾਲ ਹੀ ਆ ਪੱਠੀ, ਟੈਡੀ ਕ੍ਰੋਸ ਜੀ ਇਹਨਾਂ ਦੇ ਘਰ ਦੀ ਆ, ਵਧੀਆ ਉੱਡੀ ਪੱਠੀ ਉਹਦੇ ਨਾਲ ਜਿਹੜਾ ਵਾ ਆਹ ਕਬੂਤਰ ਵੀ ਇਹਨਾਂ ਕੋਲ ਵਧੀਆ ਉੱਡਿਆ ਵਾ। ਤੇ ਇਸ ਤੋਂ ਬਾਅਦ ਇਹਨਾਂ ਜਿਹੜਾ ਵਾ ਇਹਦਾ ਪੇਅਰ ਬਣਾ ਤਾ।
ਆਪਾਂ ਨੂੰ ਉਸਤਾਦ ਜੀ ਉਡਾਉਣ ਦਾ ਸ਼ੌਂਕ ਹੈਗਾ।
ਵੇਖੋ ਜੀ ਕੰਬਲ ਕਬੂਤਰੀ। ਲਓ ਜੀ, ਠੀਕ ਹੈ ਜੀ, ਰੋਕੋ ਜੀ।
ਇਹ ਉਸਤਾਦ ਜੀ ਨਵੇਂ ਲਿਆਂਦੇ ਕਬੂਤਰ ਐਤਕੀ ਦੋਨੋਂ।
ਅੱਛਾ ਜੀ, ਦੋਵੇਂ ਜੀ।
ਸ਼ੌਂਕ ਕਰਾਓ ਵੀਰ ਹੁਣਾਂ ਨੂੰ, ਆਪਣੀ ਆਡੀਅੰਸ ਨੂੰ।
ਅੱਛਾ ਲਓ ਜੀ। ਅੱਛਾ ਜੀ, ਤੇ ਲਓ ਜੀ ਆਹ ਨਵਾਂ ਵੀਰ ਨੇ ਕਬੂਤਰ ਲਿਆਂਦਾ ਏ ਐਤਕੀ। ਇਹ ਸਾਰੇ ਵੀਰ ਨੇ ਉਡਾਉਣੇ ਹੀ ਆ ਜੀ, ਉਡਾਉਣ ਦਾ ਵੀਰ ਨੂੰ ਸ਼ੌਂਕ ਆ। ਤੇ ਕਬੂਤਰ ਚੰਗਾ ਹੀ ਜਿਹੜਾ ਵਾ ਅਗਾਂਹ ਰਿਜ਼ਲਟ ਦਿੰਦਾ ਵਾ,
ਉਹੀ ਰੱਖੀਦਾ ਉਸਤਾਦ ਜੀ।
ਉਹੀ ਰੱਖਦਾ ਵਾ। ਜਿਹੜਾ ਘੱਟ ਉੱਡਦਾ ਵਾ ਉਹ ਤੇ ਵੀਰ ਫੜਾ ਦਿੰਦਾ ਵੀ ਲੈ ਜਾਓ ਇਹਨੂੰ, ਇਹ ਆਪਣੇ ਕੰਮ ਦਾ ਨਹੀਂ ਆ। ਇਹੋ ਚੰਗੀਆਂ ਗੱਲਾਂ ਹੁੰਦੀਆਂ। ਲਓ ਜੀ ਇਹਦਾ ਪਰ ਵੀ ਸ਼ੌਂਕ ਕਰੋ, ਬਹੁਤ ਹੀ ਜ਼ਿਆਦਾ ਮੁਲਾਇਮ ਹੈ ਕਬੂਤਰ। ਬਾਕੀ ਲਓ ਜੀ ਪੰਜਿਆਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਆਹ ਇਹਦਾ ਫੁੱਲ ਕਲਰ ਜੀ, ਇਹ ਡੱਬ ਵਾਲਿਆਂ 'ਚੋਂ, ਠੀਕ ਹੈ ਜੀ, ਬਣਿਆ ਕਬੂਤਰ।
ਇਹ ਡਾਊਨ ਲਈ ਲਿਆਂਦਾ ਉਸਤਾਦ ਜੀ।
ਉਡਾਉਣ ਲਈ ਲਿਆਂਦਾ ਜੀ, ਠੀਕ ਹੈ ਜੀ,
ਹਾਂਜੀ, ਆਹ ਜੋੜੇ ਲਿਆਂਦਾ ਤੇ ਨਾਲ ਹੀ ਆਪਾਂ ਦੋਵੇਂ ਲੈ ਕੇ ਆਏ ਹਾਂ ਕਬੂਤਰ ਮੈਂ।
ਠੀਕ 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 ਹੈ। ਲਓ ਜੀ ਉਹ ਵੀਰ ਆਪਣਾ ਤੁਹਾਨੂੰ ਸ਼ੌਂਕ ਕਰਾਉਂਦਾ, ਸ਼ੌਂਕ ਕਰਾਓ ਜੀ, ਕੋਈ ਨਹੀਂ।
ਆਹ ਜੋੜਿਆਂ ਵਾਲਾ ਕਬੂਤਰ ਲਿਆਂਦਾ ਜੀ ਭਾਈ।
ਲਓ ਜੀ ਜੋੜਿਆਂ ਵਾਲਾ ਵੀਰ ਨੇ ਜਿਹੜਾ ਸ਼ੌਂਕ ਕਰਾਉਂਦੇ ਆ ਤੁਹਾਨੂੰ ਜੋੜਿਆਂ।
ਇੱਕ ਦੋ ਜੋੜੇ ਸਿਰਫ ਉਸਤਾਦ ਜੀ ਬਣਾਈਦੇ ਆ।
ਅੱਛਾ ਜੀ, ਬਾਕੀ ਜ਼ਿਆਦਾ ਵੀਰ ਜਿਹੜਾ ਵਾ ਉਡਾਉਂਦਾ ਹੀ, ਉਡਾਉਣ ਦਾ ਸ਼ੌਕੀਨ ਆ।
ਆਹ ਵੇਖ, ਆਹ ਤਿੰਨ ਪਰ ਇਹਦੇ ਬਾਹਰ, ਪਰ ਚੈੱਕ ਕਰੋ ਬਾਹਰਲੇ ਤਿੰਨ ਰੇਖਾ ਥੋੜ੍ਹੀ ਥੋੜ੍ਹੀ ਛੋਟੇ ਬਸ।
ਤੇ
ਉਸਤਾਦ ਨੂੰ ਸ਼ੌਂਕ ਕਰਾਉਣਗੇ। ਲਓ ਤੁਹਾਨੂੰ ਜਿਹੜੇ ਲਿਆਂਦੇ ਉਹਨਾਂ ਦਾ ਹੋਰ ਸ਼ੌਂਕ ਕਰਾਉਂਦੇ।
ਲਓ ਜੀ, ਹਾਂਜੀ ਜ਼ਰੂਰ ਜ਼ਰੂਰ ਜੀ, ਤੁਸੀਂ ਲਈ ਆਓ। ਲਓ ਜੀ ਆ ਠੀਕ ਹੈ, ਸਿਆਲਕੋਟੀਆਂ 'ਚ ਕਬੂਤਰ ਹੈਗਾ ਇਹ, ਠੀਕ ਹੈ ਜੀ। ਆਹ ਵੇਖੋ ਜੀ, ਠੀਕ ਹੈ ਜੀ, ਵੇਖਣ ਨੂੰ ਇਹਦੀ ਸ਼ਕਲ ਜਿਹੜੀ ਹੈ ਟੈਡੀਆਂ ਵਰਗੀ, ਪਰ ਹੈ ਸਿਆਲਕੋਟੀਆ ਕਬੂਤਰ ਜੀ। ਵੇਖੋ ਜੀ ਪਰ ਵੇਖੋ, ਲਓ ਇੱਧਰਲਾ ਪਰ, ਠੀਕ ਹੈ, ਪਰ ਬਹੁਤ ਵਧੀਆ ਨੂੰ ਲੱਗਾ ਪੰਜੇ। ਆ ਲਓ ਜੀ ਆਹ ਕਬੂਤਰ ਹੈ, ਵੇਖੋ ਜੀ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਵੀਰ ਜੀ ਹੁਣੀ।
ਪੁਰਾਣੇ ਇਲਾਕੇ ਦੀ ਵੀਡੀਓ ਤੁਹਾਡੇ ਕੋਲ ਹੈਗੀ, ਇਹਦੇ ਲਈ ਹੁਣ ਮਾਦੀ ਲੈ ਕੇ ਆਇਆ ਉਸਤਾਦ ਜੀ ਇੱਕ।
ਅੱਛਾ ਜੀ। ਲਓ ਜੀ, ਆ ਪਹਿਲਾਂ ਵੀ ਜਿਹੜਾ ਵਾ ਵੀਰ ਕਹਿੰਦਾ ਪਿਆ, ਆਪਾਂ ਤੁਹਾਨੂੰ ਪਹਿਲੇ ਵੀ ਤੁਹਾਨੂੰ ਸ਼ੌਂਕ ਕਰਾਇਆ ਸੀ ਜੀ।
ਆ ਤੁਸੀਂ ਇਲਾਕਾ ਵੀਡੀਓ ਵਿੱਚ ਸ਼ੌਂਕ ਕਰਾਇਆ।
ਆਹ ਲਾਖਾ ਜੀ, ਇੰਡੀਅਨ ਲਾਖਾ, ਠੀਕ ਹੈ ਜੀ। ਇਹਦਾ ਕੀ ਰਿਜ਼ਲਟ ਰਿਹਾ ਇਹਦੇ ਕੋਲ ਇਹਦਾ?
ਇਹਦਾ ਉਸਤਾਦ ਜੀ ਆਪਣੇ ਕੋਲ ਸੀਜ਼ਨ 'ਚ ਕੋਈ 2:30-3 ਵਜੇ ਤੱਕ ਬੈਠਾ ਕਬੂਤਰ ਆਪਣੇ ਕੋਲ।
ਅੱਛਾ ਜੀ, ਸੀਜ਼ਨ ਦੇ ਵਿੱਚ ਲਓ ਜੀ 2:30-3 ਵਜੇ ਤੱਕ ਬੈਠਾ।
ਹੈਲੋ।
ਪਰ ਦਾ ਸ਼ੌਂਕ ਕਰ ਲਓ। ਲਓ ਜੀ, ਵੇਖੋ ਜੀ, ਪਰ ਹੀ ਬੜਾ ਘੈਂਟ ਲੱਗਾ ਇਹਨੂੰ।
ਅੱਛਾ,
ਆਹ ਲਓ ਜੀ, ਦੋਮੋ ਚੈੱਕ ਕਰੋ। ਆਪਣੇ ਇੰਡੀਅਨ ਕਬੂਤਰੀ ਬਹੁਤ ਵਧੀਆ ਸੀਗੇ, ਪਰ ਆਪਾਂ ਜਿਹੜੇ ਆ ਭਰਾਵਾਂ ਨੇ ਇਹਨਾਂ ਨੂੰ ਪਿੱਛੇ ਪਾਇਆ ਹੋਇਆ।
ਚੰਗਾ ਚੰਗਾ। ਇਹ ਵੀ ਉਸਤਾਦ ਜੀ ਉਡਾਉਣਾ ਆਪਾਂ ਕਬੂਤਰ ਇੱਕ ਫਿਰ।
ਆ ਲਓ ਜੀ,
ਬਹੁਤ ਲੋਕਾਂ ਨੇ ਕਿਹਾ ਕਿ ਰੋਕ ਲਾ ਜੋੜਿਆਂ 'ਚ, ਪਰ ਨਹੀਂ ਉਡਾਉਣਾ ਆਪਾਂ ਉਸਤਾਦ ਜੀ।
ਠੀਕ ਠੀਕ।
ਫਿਰ ਇਹਦੇ ਲਈ ਆਪਾਂ ਇੱਕ ਮਾਦੀ ਲੈਂਦੀ, ਫਿਰ ਵਿਚਾਰ ਬਦਲ ਗਿਆ ਕਿ ਨਹੀਂ ਉਡਾਈਏ ਯਾਰ।
ਅੱਛਾ ਜੀ, ਹਾਂਜੀ ਹਾਂਜੀ। ਲਓ ਜੀ, ਮਾਦੀ ਵੀ।
ਆਹ ਵੇਖੋ ਰੰਗ ਵੀ ਇਹਨੂੰ ਪਿਛਲੇ ਲੱਗੇ ਹੋਏ ਆ ਆਪਣੇ, ਆਹ ਮੋਹਰਾਂ ਜਿਹੜੀਆਂ ਇੱਦਾਂ ਦੇ ਲੋਕੀ।
ਅੱਛਾ ਜੀ। ਲਓ ਜੀ, ਮੋਹਰ ਵੇਖ ਲਓ ਲੱਗੀ ਇਹਨਾਂ ਨੂੰ। ਠੀਕ ਹੈ,
ਆਪਾਂ ਤਾਂ ਕਦੇ ਧਿਆਨ ਨਹੀਂ ਉਸਤਾਦ ਜੀ ਦਿੱਤਾ, ਇੱਦਾਂ ਲੈ ਕੇ ਛੱਡ ਦਈਦਾ ਕਬੂਤਰ।
ਠੀਕ ਠੀਕ ਠੀਕ। ਲਓ ਜੀ, ਆਹ ਵੇਖੋ ਜੀ, ਇਹ ਸ਼ੌਂਕ ਕਰੋ ਹੁਣ
ਇੱਕ ਹੈਲੋ ਹੈਲੋ।
ਅੱਖ ਦਾ ਜ਼ੂਮ ਕਰ ਦਿਓ ਪੂਰੀ, ਕਿਉਂਕਿ ਇੰਡੀਅਨ ਕਬੂਤਰ ਆ, ਇਹਨਾਂ ਨੂੰ ਜਿਹੜਾ ਸ਼ੌਂਕ ਕਰਦੇ ਆ ਆਪਣੇ ਭਰਾ ਕਈ ਹੈਗੇ ਆ ਜਿਹੜੇ ਲਹਿੰਦੇ ਪੰਜਾਬ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਹਾਂ, ਇੱਥੇ ਹੀ ਆ।
ਸੋ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਸਾਰਿਆਂ ਦਾ ਧੰਨਵਾਦ ਹੈ, ਜਿਹੜੇ ਵੀਡੀਓ ਦੇਖ ਰਹੇ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ।
ਚੰਗੇ ਤੋਂ ਚੰਗੇ ਕਬੂਤਰ ਦਾ ਉਸਤਾਦ ਜੀ ਸ਼ੌਂਕ ਕਰਾਵਾਂਗੇ,
ਹਾਂਜੀ ਹਾਂਜੀ, ਆਪਾਂ ਨੂੰ ਜੀ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਆਪਣੇ ਭਰਾ ਵਾ।
ਚੰਗੇ ਤੋਂ ਚੰਗੇ ਕਬੂਤਰ ਦਾ।
ਹੁੰਦਲ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਵੇਖ ਲਓ ਹੁੰਦਲ ਸਾਹਿਬ ਜੀ, ਆਹ ਕਬੂਤਰ ਜੇ ਇੰਡੀਅਨ ਬਲੱਡ ਲਾਈਨ ਦਾ, ਜਿਹੜੇ ਵੀ ਆਪਣੇ ਉੱਡਦੇ ਆ।
ਮਾਦੀ ਹੈਗੀ।
ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਵੀ ਧੰਨਵਾਦ। ਵੇਖੋ ਜੀ ਭਾਈ, ਵੇਖੀ ਜਾਇਆ ਕਰੋ ਕਬੂਤਰ ਜਿਨ੍ਹਾਂ ਦਾ ਰੂਹ ਹੀ ਆ ਜੀ, ਕਬੂਤਰ ਕਾਹਦਾ ਰੂਹ ਹੀ ਆ। ਮਾਦੀ ਹੈ ਜੀ ਇਹ?
ਹਾਂਜੀ, ਉਹ ਕਬੂਤਰ ਲਈ ਲਿਆ ਜੋੜੇ ਪਾਉਣ ਨੂੰ, ਫਿਰ ਵਿਚਾਰ ਬਦਲਦੇ ਉਡਾ ਦੇਣੇ ਕਬੂਤਰ, ਕੋਈ ਨਹੀਂ ਰੱਖਣਾ ਜੋੜਿਆਂ ਨੂੰ।
ਮਾਦੀ ਹੈ ਜੀ। ਹਾਂ, ਜੋੜੇ ਪਾਉਣ ਲਈ ਨਾ। ਠੀਕ ਠੀਕ ਠੀਕ। ਲਓ ਜੀ, ਇਹ ਤੋਂ ਬਾਅਦ
ਆ ਘਰ ਦਾ ਬੱਚਾ ਜਿਹੜਾ ਬਹੁਤ ਰਿਜ਼ਲਟ ਸੋਹਣਾ ਮਿਲਿਆ ਬੱਚੇ ਦਾ।
ਅੱਛਾ ਜੀ,
ਚੈੱਕ ਕਰੋ ਬੱਚਾ, ਤੁਸੀਂ ਆਪ ਖੁਦ ਕਿਹਾ ਕਰੋ, ਤੁਹਾਡੀ ਹੁਣ ਆਪੇ ਬੱਚਾ ਲੱਗ ਜਾਣਾ।
ਲਓ ਜੀ, ਘਰ ਦਾ ਬੱਚਾ ਜੀ ਆ, ਗੋਲਡਨ ਤੁਹਾਡੀ ਮਾਦੀ ਦਾ।
ਹਾਂਜੀ, ਮੇਰੀ ਵੱਡੀ ਮਾਦੀ ਮੇਲ।
ਲਓ ਜੀ, ਗੋਲਡਨ ਮਾਦੀ ਦਾ ਇਹਨਾਂ ਨੇ ਜਿਹੜਾ ਬੱਚਾ ਕਢਾਇਆ ਵਾ, ਤੇ ਸ਼ੌਂਕ ਕਰ ਲਓ ਮੇਰੇ ਭਰਾ। ਠੀਕ ਹੈ ਜੀ। ਲਓ ਜੀ, ਆਪਣੇ ਰਾਣਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਬਹੁਤ ਜ਼ਿਆਦਾ ਪਿਆਰ ਦਿੰਦੇ ਵੀਡੀਓ ਨੂੰ, ਸਪੈਸ਼ਲੀ ਕਾਲਾ ਜੱਟ ਜੀ, ਭਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਲੋਕੀ ਉਸਤਾਦ ਜੀ ਚੀਨਿਆਂ ਤੋਂ ਭੱਜਦੇ ਆ, ਤਾਂ ਆਪਣੇ ਚੀਨਿਆਂ ਦਾ ਤੁਹਾਨੂੰ ਰਿਜ਼ਲਟ ਪਤਾ ਵਾ।
ਹਾਂਜੀ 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 ਹਾਂਜੀ,
ਜਿਹੜੇ ਮੀਂਹ 'ਚ ਬੈਠੇ ਨੇਰ 'ਚ ਕਿਸੇ ਦਾ ਕਬੂਤਰ ਨਹੀਂ ਪਿਛਲੀ ਸੀਜ਼ਨ 'ਚ ਆਇਆ ਸੁੱਚ, ਤਾਂ ਉਹਦੇ ਦੋ ਪੱਠੀਆਂ ਕਢਾਈਆਂ, ਸ਼ੌਂਕ ਕਰਾਓ।
ਬਿਲਕੁਲ ਬਿਲਕੁਲ। ਅੱਛਾ ਜੀ, ਅੱਛਾ ਜੀ, ਸਾਨੂੰ ਕਿਹੜਾ ਦੇਣਾ ਜੀ?
ਮਹਾਰਾਜ ਤੁਹਾਡੇ ਹੀ ਆ ਸਾਰੇ, ਜਿਹੜਾ ਮਰਜ਼ੀ ਲੈ ਜਾਓ।
ਲਓ ਜੀ, ਆ ਪੂਰੇ ਹਨੇਰ ਮੀਂਹ ਦੇ ਵਿੱਚ ਮਤਲਬ ਕਿ ਕਬੂਤਰ ਆਪਣਾ ਬਿਲਕੁਲ ਸਾਹਮਣੇ ਆ ਗਏ ਇਹਨਾਂ ਦਾ, ਉਹ ਬੈਠਾ ਕਬੂਤਰ 2 ਵੱਜ ਕੇ ਕੁਝ ਮਿੰਟ ਦੇ, ਤਕਰੀਬਨ 8 ਕੁ ਵਜੇ ਹਨੇਰ ਆ ਗਿਆ। 8 ਕੁ ਵਜੇ ਆ ਗਿਆ ਹਨੇਰ,
ਹਾਂਜੀ, 8-9 ਵਜੇ ਆਇਆ ਸੀ।
8-9 ਦੇ ਕਰੀਬ ਐਤਕੀ ਪਿਛਲੀ।
ਤਾਂ ਆਪਣਾ ਕਬੂਤਰ 1:30-2 ਵਜੇ ਉੱਤੋਂ ਨਿਕਲਿਆ ਸੀ, ਕਿਸੇ ਦਾ ਕਬੂਤਰ ਉਸ ਤੋਂ ਬਾਅਦ ਨਹੀਂ ਆਇਆ ਸੀ।
ਹਾਂ, 2:10 ਤੇ ਬੈਠਾ ਸੀ, ਇੰਨੇ ਕੁ ਟਾਈਮ 'ਤੇ ਬੈਠਾ ਸੀ ਚੀਨਾ ਕਬੂਤਰ ਇਹਨਾਂ ਦਾ।
ਹਾਂਜੀ, ਇਹਦਾ ਪਿਓ
ਉਹਦੇ ਹਾਂਜੀ ਇਹਨਾਂ ਦਾ ਪਿਓ ਜਿਹੜਾ ਉਹਦਾ ਵੀ ਹੈਗਾ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ।
ਉਹ ਵੀ ਸ਼ੌਂਕ ਕਰਾਵਾਂਗੇ ਆਪਾਂ। ਹਾਂਜੀ, ਹੈਗਾ ਸ਼ੌਂਕ ਕਰਾ। ਇਹ ਉਹਦੀਆਂ ਪੱਠੀਆਂ ਗਾੜੀ।
ਇਹ ਉਹਦੀਆਂ ਪੱਠੀਆਂ ਜੀ, ਠੀਕ ਹੈ ਜੀ। ਬਾਕੀ ਇਹਨਾਂ ਗੋਲ ਕੀਤੀਆਂ, ਉਡਾਈਆਂ ਵੀ ਜੇ।
ਹਾਂਜੀ ਜੀ, ਉਡਾ ਕੇ ਰੋਕੀਆਂ ਹੋਈਆਂ।
ਠੀਕ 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 ਠੀਕ। ਲਓ ਜੀ,
ਇਹ ਦੂਜੀ ਭੈਣ ਦੀ।
ਲਓ ਜੀ, ਇਹਦੀ ਦੂਜੀ ਭੈਣ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਹਾਂ ਓਏ,
ਲਓ ਜੀ ਆਪਣੇ, ਠੀਕ ਹੈ ਜੀ।
ਉਹ ਬਾਹਰ ਹੈ ਮੈਂ ਤੂੰ।
ਅਜਨਾਲੇ ਤੋਂ ਜਿਹੜੇ ਆਪਣੇ ਸਬਸਕ੍ਰਾਈਬਰ ਆ ਉਹਨਾਂ ਦਾ ਧੰਨਵਾਦ ਹੈ ਜੀ, ਰਾਜੂ ਅਜਨਾਲਾ ਜੀ, ਠੀਕ ਹੈ ਜੀ। ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਬਲਜੀਤ ਭਾਈ, ਉਹਨਾਂ ਦਾ ਧੰਨਵਾਦ ਆ। ਗੁੱਡੂ ਭਾਈ, ਗੁੱਡੂ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿੰਦਰ ਸਿੰਘ ਜੀ ਬਾਜਵਾ, ਉਹਨਾਂ ਦਾ ਧੰਨਵਾਦ ਹੈ ਜੀ, ਠੀਕ ਹੈ ਜੀ। ਅਤੇ ਆਹ ਜੀ ਮਾਦੀ, ਇਹਦੇ ਪੰਜਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦੇ ਹਾਂ। ਇਹਦਾ ਫੁੱਲ ਕਲਰ ਵੇਖ ਲਓ ਆ ਜੀ, ਅਤੇ ਇਹਦੇ ਪਿਓ ਦਾ ਤੁਹਾਨੂੰ ਜਿਹੜਾ ਆਪਾਂ ਸ਼ੌਂਕ ਕਰਾਉਂਦੇ ਰੋਕੇ ਵੀਡੀਓ ਜੀ। ਲਓ ਵੀਰ ਜੀ, ਆਹ ਚੀਨਾ ਜੀ ਜਿਹੜਾ ਉਹਦਾ ਪਿਓ ਆ, ਠੀਕ ਹੈ ਜੀ। ਅਤੇ ਆਪਣੇ ਰਾਣਾ ਸਾਹਿਬ ਜੀ ਨੇ, ਉਹਨਾਂ ਦਾ ਵੀ ਧੰਨਵਾਦ ਜੀ, ਮੱਕੀ ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰੇਕ ਵੀਡੀਓ 'ਚ ਆਪਣੇ ਕਮੈਂਟ ਕਰਦੇ ਆ। ਅਤੇ ਲਓ ਜੀ, ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਹੁਤ ਇਹ ਉੱਡਿਆ ਸੀ ਜੀ ਕਬੂਤਰ ਰਾਣਾ ਸਾਹਿਬ ਜੀ, ਇਹਦਾ ਵੀ ਥੋੜ੍ਹਾ ਸ਼ੌਂਕ ਕਰਿਓ ਅਤੇ ਦੱਸਿਓ ਮੈਨੂੰ, ਕਿਉਂਕਿ ਜਿਹੜਾ ਕਬੂਤਰ ਆ ਇਹ ਮਤਲਬ ਕਿ ਤਕਰੀਬਨ 8:30 9 ਵਜੇ ਜਿਹੜਾ ਹਨੇਰ ਵੱਜਾ ਸੀ ਜੇ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਜੀ ਇਹ ਮਤਲਬ ਕਿ ਸਾਹਮਣੇ ਰਹਿ ਕੇ ਉੱਡ ਕੇ, ਠੀਕ ਹੈ, ਇੱਕ ਵਾਰੀ ਤਾਂ ਨਹੀਂ ਦਿਖਿਆ ਜਦੋਂ ਹਨੇਰ ਆਇਆ ਕਾਲੀ ਘਟਾ, ਅਤੇ ਉੱਤੇ ਮਤਲਬ ਕਿ ਉਸ ਤੋਂ ਬਾਅਦ ਜਦੋਂ ਹਨੇਰ ਲੰਘ ਗਿਆ, ਉਸ ਤੋਂ ਬਾਅਦ ਉੱਤੇ ਕਬੂਤਰ ਸ਼ੋਅ ਹੋਇਆ ਆਪਾਂ ਨੂੰ। ਉੱਤੋਂ ਹੀ ਕਬੂਤਰ ਮੀਂਹ ਵਰਦਾ ਰਿਹਾ ਵਾ ਅਤੇ ਤਾਂ ਵੀ ਮਤਲਬ ਕਿ ਨਿੱਘਾ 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 ਮੀਂਹ ਪੈਂਦਾ ਪਿਆ ਸੀ ਜੇ। ਅਤੇ ਇਹ ਮਤਲਬ ਕਿ ਜਿਹੜਾ ਕਬੂਤਰ ਆ, ਅਤੇ ਫਿਰ ਇੰਨੇ ਮੀਂਹ ਸਾਰਾ ਚੱਲਿਆ ਅਤੇ 2:10 ਤੇ ਕਬੂਤਰ ਜਿਹੜਾ ਇਹ ਬੈਠਾ ਸੀ। ਇਹੀ ਆ ਵੀਰ ਜੀ ਨਾ?
ਹਾਂਜੀ ਹਾਂਜੀ, ਇਹੀ ਹੈ ਉਸਤਾਦ ਜੀ।
ਇਹੀ ਆ ਜੀ ਚੀਨਾ ਕਬੂਤਰ।
ਇਹਦਾ ਪੱਠਾ ਵੀ ਹੈਗਾ ਆਪਣੇ ਕੋਲ ਖੜੀ।
ਅਤੇ ਆਹ ਜੀ ਇਹਦੇ ਕਲਰ ਵੀ ਲੱਗੇ ਅਜੇ ਤੱਕ, ਆਹ ਵੇਖੋ, ਠੀਕ ਹੈ ਜੀ। ਅਤੇ ਆਹ ਦੇਖੋ, ਇਹਦੇ ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਅਤੇ ਆਪਣੇ ਖੇਮ ਕਰਨ ਤੋਂ ਆ ਬਾਊ ਮਸੀਹ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਬਾਊ ਇੱਕ ਆਪਣੇ ਹੋਰ ਉਹਨਾਂ ਦਾ ਸ਼ਿਵ ਭਾਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ ਜੀ, ਲਿਆਓ ਜੀ ਆਕੜਾ ਜੀ।
ਇਹਦਾ ਪਹਿਲਾ ਪੋਤੇ, ਉਹ ਗਾੜੀ ਦੋ ਦੂਜੀ ਝੋਲੀ ਦੀਆਂ ਪੱਠੀਆਂ।
ਅੱਛਾ ਜੀ, ਲਓ ਜੀ, ਲਓ ਜੀ ਆ।
ਜਿਹੜਾ ਬੱਚਾ ਆਪਣਾ ਦਿਨੇ ਲਗੜਨੇ ਪਾੜੇ ਤੇ 4 ਵਜੇ ਬੈਠਾ ਹੈ, ਛੋਟਾ ਜਿਹਾ ਚੂਕ ਵੀ ਪਹਿਲੀ ਕਲੀ ਦਾ।
ਅੱਛਾ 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 ਜੀ, ਠੀਕ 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 ਹੈ।
ਬਹੁਤ ਸੋਹਣਾ ਰਿਜ਼ਲਟ ਇਹਨਾਂ ਦਾ ਮੇਰੇ ਕੋਲ ਚੀਨਿਆਂ ਦਾ।
ਲਓ ਜੀ,
ਲੋਕੀ ਚੀਨੇ ਪਸੰਦ ਨਹੀਂ ਕਰਦੇ, ਸਾਨੂੰ ਚੀਨੇ ਪਸੰਦ ਹੈ ਉਸਤਾਦ ਜੀ।
ਲਓ ਜੀ, ਹਾਂਜੀ ਹਾਂਜੀ।
ਰਿਜ਼ਲਟ ਹੈ ਸਾਡਾ ਇਹਨਾਂ ਦਾ।
ਲਓ ਜੀ, ਇਹ ਵੀ ਪੱਠਾ ਇਹਨਾਂ ਦਾ, ਇਹਨਾਂ ਦਾ ਬੱਚਾ ਹੀ ਘਰ ਦਾ ਪਹਿਲੇ ਝੋਲ ਦਾ।
ਪਹਿਲਾ ਪੱਠਾ ਪਿੱਲੀ ਝੋਲ ਦਾ ਜੀ, ਉਹ ਦੂਜੀ ਝੋਲ ਦੀਆਂ ਪੱਠੀਆਂ।
ਠੀਕ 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 ਹੈ। ਅਤੇ ਇਹਨਾਂ ਨੇ ਜਿਹੜਾ ਵਾ ਉਡਾ ਕੇ ਕੱਟਿਆ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਆ ਫਾਰਮ।
ਓਏ।
ਧਿਆਨ ਨਾਲ।
ਆਹ ਤੇ ਮੇਨ ਹੀ ਕਲਾਸ਼ ਨੇ ਤੇਰੇ ਵਾਲੀ। ਇਹਦੀ ਫੋਟੋ ਖਿੱਚ ਲਈ ਮੋਰ ਦੀ।
ਤੂੰ ਬੜੀ ਥਾਂ ਕੀਤੀ।
ਉਹਦੀ ਮੋਰ ਦੀ ਫੋਟੋ ਖਿੱਚ ਲਈ ਨਾ। ਕੱਲੀ ਕਰਾ ਦਈਏ ਫਿਰ।
ਰੋਕ। ਲਓ ਜੀ, ਵੀਰ ਦੀ ਡਿਮਾਂਡ ਆ ਵੀ ਆਪਣਾ ਜ਼ਰੂਰ ਦੱਸੋ ਕਿ ਕੀ ਆ ਸਿਸਟਮ ਸਾਰਾ। ਇਹ ਵੀਰ ਜੀ ਮੇਰਾ ਸ਼ਾਗਿਰਦ ਹੈਗਾ ਜੀ, ਠੀਕ ਹੈ ਜੀ।
ਹਾਂਜੀ
ਮਤਲਬ ਕਿ ਮੈਂ ਖਲੀਫਾ ਹੈਗਾ ਆਪਣੇ ਉਸਤਾਦ ਹੈ ਸਰਵਣ ਉਸਤਾਦ ਜੀ, ਠੀਕ ਹੈ ਜੀ, ਪਿੰਡ ਮਾਲ ਤੋਂ, ਠੀਕ ਹੈ ਜੀ। ਤੇ ਮੈਂ ਉਹਨਾਂ ਦਾ ਹੈਗਾ ਖਲੀਫਾ ਜੀ ਅਤੇ ਇਹ ਮੇਰਾ ਸ਼ਾਗਿਰਦ ਹੈਗਾ ਜੀ। ਇਹ ਮੇਰੇ ਸ਼ਾਗਿਰਦ ਦੀ ਛੱਤ ਆ। ਇੱਕ ਆਪਣੇ ਨਾਲ ਜੋਬਨ ਵੀਰ ਹੁੰਦਾ, ਇੱਕ ਉਹ ਆ, ਦੋ ਕੁ ਮੇਰੇ ਸ਼ਾਗਿਰਦ ਹੋਰ ਇੱਧਰ ਹੈਗੇ ਹੈ ਨਾ। ਆਕਾਸ਼, ਕੀ ਉਹਦਾ ਨਾਂ?
ਹਾਂਜੀ ਹਾਂਜੀ। ਉਹ ਯਾਰ ਆਪਣੇ ਇੱਧਰ ਇਸ ਪਿੰਡ ਦਾ ਨਾਮ ਆ।
ਅਤੇ ਹਾਂਜੀ, ਅਤੇ ਇਹ ਵੀਰ ਕਹਿੰਦਾ ਵੀ ਜ਼ਰੂਰ ਭਰਾਵਾਂ ਨੂੰ ਦੱਸੋ ਵੀ ਯਾਰ ਆਪਣਾ ਮਤਲਬ ਕਿ ਸ਼ਾਗਿਰਦ।
ਬਹੁਤ ਵਾਰੀ ਵੀਡੀਓ ਬਣ ਚੁੱਕਿਆ, ਮੈਂ ਇੱਕ ਦੱਸੋ।
ਹਾਂਜੀ, ਜ਼ਰੂਰ ਜ਼ਰੂਰ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਸ਼ੋਅ ਨਹੀਂ ਕਰੀਦਾ ਇੱਦਾਂ ਵੀ ਫੁਕਰੀ ਵਾਲਾ ਕੰਮ ਨਹੀਂ ਆਪਣਾ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਚਾਹ ਪੀ ਕੇ ਪਤਾ ਹਾਂਜੀ ਹਾਂਜੀ
ਅਤੇ ਲਓ ਜੀ, ਉਮੀਦ ਆ ਸਾਰੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਮਿਲਦੇ ਹਾਂ ਸਾਰੇ ਭਰਾਵਾਂ ਨੂੰ ਅਗਲੀ ਨੈਕਸਟ ਵੀਡੀਓ 'ਚ ਮਿਲਦੇ ਹਾਂ।
ਹਾਂਜੀ, ਠੀਕ ਹੈ ਸਰ।
ਚਾਹ ਵੀਰ ਹੁਣ ਪਿਉਣ ਲੱਗਾ, ਚਾਹ ਪੀ ਲਈਏ ਅਤੇ ਬਾਅਦ 'ਚ ਤੁਹਾਨੂੰ ਦੂਜੇ ਪਾਰਟ 'ਚ ਤੁਹਾਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।